ਕੁਝ ਮਹੀਨੇ ਪਹਿਲਾਂ ਵਿਆਹ ਕਰਵਾਉਣ ਤੋਂ ਬਾਅਦ ਮੁੰਡਾ ਵਿਦੇਸ਼ ਚਲਾ ਗਿਆ ਤੇ ਉੱਥੋਂ ਆਪਣੀ ਪਤਨੀ ਨੂੰ ਹਰ ਰੋਜ਼ ਰਾਤ ਸਮੇਂ ਫੋਨ ਕਰਿਆ ਕਰਦਾ ਸੀ। ਬੀਤੇ ਰਾਤ ਜਦੋਂ ਕੁੜੀ ਨੂੰ ਫੋਨ ਨਹੀਂ ਆਇਆ ਤਾਂ ਉਸ ਤੋਂ ਬਾਅਦ ਉਸਨੇ ਚਿੰਤਾ ਜ਼ਾਹਿਰ ਕੀਤੀ ਅਤੇ ਉਸਦੇ ਦੋਸਤਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਨੂੰ ਕਿਹਾ ਗਿਆ ਕਿ ਜਾ ਕੇ ਦੇਖੋ ਕਿ ਆਖਿਰਕਾਰ ਉਸ ਦਾ ਪਤੀ ਕਿਸ ਹਾਲ ਦੇ ਵਿੱਚ ਹੈ ਜੋ ਉਸਨੇ ਅੱਜ ਫੋਨ ਨਹੀਂ ਕੀਤਾ। ਪਤਨੀ ਇਸ ਸਮੇਂ ਰੋ ਰੋ ਕੇ ਦੱਸ ਰਹੀ ਸੀ ਕਿ ਇੱਕ ਦਿਨ ਵੀ ਇਹੋ ਜਿਹਾ ਨਹੀਂ ਲੰਘਿਆ ਜਦੋਂ ਉਸਦੀ ਪਤੀ ਦੇ ਨਾਲ ਗੱਲਬਾਤ ਨਾ ਹੋਈ ਹੋਵੇ। ਜਦੋਂ ਦੋਸਤਾਂ ਦੇ ਵੱਲੋਂ ਜਾ ਕੇ ਦੇਖਿਆ ਜਾਂਦਾ ਹੈ ਤਾਂ ਉੱਥੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਇਹ ਮੁੰਡਾ ਪਿਆ ਸੀ। ਕੁਝ ਹੀ ਸਮੇਂ ਬਾਅਦ ਉਹਨਾਂ ਇੱਕ ਮੈਸੇਜ ਕੀਤਾ ਕਿ ਤੁਹਾਡਾ ਪਤੀ ਇਸ ਦੁਨੀਆ ਦੇ ਵਿੱਚ ਨਹੀਂ। ਇਹ ਗੱਲ ਸੁਣਦੇ ਹੀ ਪਰਿਵਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਅਤੇ ਉਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਕਿੰਜ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਕਿਸੇ ਹੋਰ ਦੇ ਵੱਲੋਂ ਇਸ ਮੁੰਡੇ ਦੀ ਜਾਨ ਲਈ ਗਈ ਹੈ ਅਤੇ ਇਹ ਖਬਰ ਸਾਹਮਣੇ ਆਉਣ ਤੋਂ ਬਾਅਦ ਹੁਣ ਪਰਿਵਾਰ ਮਦਦ ਦੇ ਲਈ ਗੁਹਾਰ ਲਗਾ ਰਿਹਾ ਹੈ। ਅਣਪਛਾਤਿਆਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਪਰ ਇਹ ਵਾਰਦਾਤ ਕੌਣ ਅਤੇ ਕਿਵੇਂ ਕਰ ਗਿਆ, ਇਸ ਨੂੰ ਲੈ ਕੇ ਹੁਣ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਦੱਸ ਦਈਏ ਕਿ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਇਹ ਮੁੰਡਾ ਪਿੰਡ ਪਮਾਲ ਦਾ ਰਹਿਣ ਵਾਲਾ ਸੀ, ਜਿਸ ਦਾ ਨਾਮ ਗੁਰਜੀਤ ਸਿੰਘ ਸੀ। ਬੀਤੇ 8 ਸਾਲ ਤੋਂ ਉਹ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ ਅਤੇ 6 ਮਹੀਨੇ ਪਹਿਲਾਂ ਹੀ ਵਿਆਹ ਕਰਵਾਉਣ ਦੇ ਲਈ ਆਇਆ ਸੀ। ਵਿਆਹ ਕਰਵਾਉਣ ਤੋਂ ਬਾਅਦ ਉਹ ਇੱਥੋਂ ਚਲਾ ਗਿਆ ਸੀ। ਪੰਜਾਬੀ ਨੌਜਵਾਨ ਦੇ ਨਾਲ ਨਿਊਜ਼ੀਲੈਂਡ ਦੇ ਵਿੱਚ ਇੰਨਾ ਮਾੜਾ ਕਾਰਾ ਹੋਇਆ ਕਿ ਇਸ ਤੋਂ ਬਾਅਦ ਹੁਣ ਪਰਿਵਾਰ ਰੋ ਰੋ ਕੇ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਸ ਮੌਕੇ ਤੇ ਜਦੋਂ ਮੁੰਡੇ ਦੀ ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਇਸ ਗੱਲ ਤੋਂ ਵੀ ਬੇਹੱਦ ਜ਼ਿਆਦਾ ਨਿਰਾਸ਼ ਸਨ ਕਿ ਉਹ ਆਖਰੀ ਵਾਰ ਪੁੱਤ ਦੇ ਨਾਲ ਗੱਲਬਾਤ ਵੀ ਨਾ ਕਰ ਸਕੇ। ਉਹਨਾਂ ਦਾ ਕਹਿਣਾ ਸੀ ਕਿ ਜਿਸ ਸਮੇਂ ਮੈਨੂੰ ਗੁਰਜੀਤ ਦਾ ਫੋਨ ਆਇਆ, ਉਸ ਸਮੇਂ ਮੈਂ ਰੋਟੀ ਪਕਾ ਰਹੀ ਸੀ ਅਤੇ ਮੈਂ ਹੀ ਕਿਹਾ ਕਿ ਬਾਅਦ ਦੇ ਵਿੱਚ ਗੱਲ ਕਰਾਂਗੇ। ਮੁੰਡਾ ਵੀ ਇਹੀ ਕਹਿੰਦਾ ਸੀ ਕਿ ਉਹ ਰੋਟੀ ਪਕਾ ਕੇ ਫਿਰ ਉਸ ਤੋਂ ਬਾਅਦ ਗੱਲ ਕਰੇਗਾ। ਪਤਨੀ ਸਾਰੀ ਰਾਤ ਪਤੀ ਦਾ ਫੋਨ ਉਡੀਕਦੀ ਰਹੀ। ਤਿੰਨ ਭੈਣਾਂ ਨੂੰ ਆਪਣੇ ਭਰਾ ਤੋਂ ਆਸਰਾ ਸੀ, ਸਹਾਰਾ ਸੀ, ਉਹ ਵੀ ਮੁੱਕ ਗਿਆ। ਫਿਲਹਾਲ ਇਸ ਪੂਰੀ ਘਟਨਾ ਤੋਂ ਬਾਅਦ ਪਰਿਵਾਰ ਦਾ ਹਾਲ ਬੇਹਾਲ ਹੈ। ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਕਿੰਜ ਪੰਜਾਬੀ ਨੌਜਵਾਨ ਨੂੰ ਵਿਦੇਸ਼ ਦੇ ਵਿੱਚੋਂ ਵੱਢ ਦਿੱਤਾ। ਇਸ ਮੌਕੇ ਤੇ ਪਰਿਵਾਰ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਰਾਤ ਨੂੰ ਲੱਗਾ 2 ਵਜੇ।
ਮੈਨੂੰ ਤਾਂ ਇਹੀ ਪਤਾ ਲੱਗਾ ਵੀ ਪੁੱਤ ਮੇਰਾ ਮੁੱਕ ਗਿਆ ਬਸ ਬਾਹਰ ਨੂੰ। ਤੇ ਅਸੀਂ ਜਾਣਾ ਸੀ ਮਿਲਣ ਵਾਸਤੇ ਰਿਸ਼ਤੇਦਾਰਾਂ ਦੇ। ਮੈਂ ਕਿਹਾ ਰੋਟੀ ਬਣਾਉਣਾ, ਚੱਲ ਛੇਤੀ। ਉਧਰੋਂ ਉਹਦਾ ਫੋਨ ਆ ਗਿਆ, ਕਹਿੰਦਾ ਮਾਂ ਕੀ ਕਰਦੀ? ਕਹਿੰਦੀ ਮੈਂ ਕਿਹਾ ਰੋਟੀ ਬਣਾਉਣੀ ਪੁੱਤ। ਕਹਿੰਦਾ ਚੱਲ ਕੋਈ ਨਾ ਕੋਈ ਮਾਂ ਬਣਾ ਲੈ, ਮੈਂ ਵੀ ਰੋਟੀ ਪਕਾਣੀ ਹੈ। ਕੋਈ ਗੱਲ ਨਹੀਂ ਹੋਈ, ਕੋਈ ਦੱਸਿਆ ਨਹੀਂ ਮੈਨੂੰ, ਕੁਝ ਨਹੀਂ ਦੱਸਿਆ। ਮੈਂ ਉਦੋਂ ਬਾਅਦ ਨਹੀਂ ਫੋਨ ਮੈਨੂੰ ਆਇਆ ਕੋਈ ਵੀ, ਕੋਈ ਨਹੀਂ ਮੈਨੂੰ ਫੋਨ ਆਇਆ। ਮੈਂ ਕੀ ਕਰਾਂ, ਮੈਂ ਕੀ ਕਰਾਂ?
ਅਮਨਦੀਪ ਕੌਰ, ਮੈਂ ਉਹਦੀ ਗੁਰਜੀਤ ਸਿੰਘ ਦੀ ਛੋਟੀ ਭੈਣ ਆ ਤੇ ਮੈਂ ਸਾਰਿਆਂ ਨੂੰ ਅਪੀਲ ਕਰਦੀ ਆ ਕਿ ਮੇਰੇ ਭਰਾ ਬੋਡੀ ਲਿਆਉਣ 'ਚ ਹੈਲਪ ਕਰੋ। ਸਾਰਿਆਂ ਨੂੰ ਰਿਕੁਐਸਟ ਹੈ, ਪਲੀਜ਼ ਹੈਲਪ ਕਰੋ। ਅਸੀਂ ਤਿੰਨ ਭੈਣਾਂ, ਸਾਡੇ ਤਿੰਨ ਭੈਣਾਂ ਦਾ ਇੱਕ ਹੀ ਭਰਾ ਸੀ, ਸੋ ਪਲੀਜ਼ ਰਿਕੁਐਸਟ ਹੈ, ਸਾਡੀ ਹੈਲਪ ਕਰੋ।
ਹੁੰਦਾ ਸੀ ਇੱਥੇ ਰਾਤ ਤੇ ਫੋਨ ਆਇਆ ਨਹੀਂ, ਫੋਨ ਮੈਂ ਫੋਨ ਲਾਏ, ਫੋਨ ਲੱਗੇ ਹੀ ਨਹੀਂ। ਫਿਰ ਉਸ ਤੋਂ ਬਾਅਦ ਵੀ ਮੈਂ ਫੋਨ ਉਹਦੇ ਉੱਥੇ ਉਹਨਾਂ ਦੇ ਜਿਹੜੇ ਜਾਣਕਾਰ ਹੈ ਦੋਸਤ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਇੱਦਾਂ ਫੋਨ ਨਹੀਂ ਚੁੱਕਦੇ ਪਏ ਹੈ, ਵੀ ਕੀ ਗੱਲ ਹੋ ਗਈ, ਇੱਦਾਂ ਕਦੇ ਹੋਇਆ ਤੇ ਹੈ ਨਹੀਂ। ਫਿਰ ਤਾਂ ਉਹ ਕਹਿੰਦੇ ਕਿ ਅਸੀਂ ਪਤਾ ਕਰਦੇ ਹਾਂ, ਉਹਨਾਂ ਦੇ ਵੀ ਨਹੀਂ ਫੋਨ ਚੁੱਕੇ। ਫਿਰ ਉਹਨਾਂ ਨੇ ਕਿਸੇ ਨੂੰ ਭੇਜਿਆ ਉੱਥੇ ਉਹਨਾਂ ਦੇ ਘਰ, ਫਿਰ ਉਹਨਾਂ ਨੇ ਦੇਖਿਆ ਤੇ ਕਹਿੰਦੇ ਉੱਥੇ ਉਹ ਬੇਹੋਸ਼ ਪਏ ਸੀ, ਵੀ ਉੱਥੇ ਹਸਪਤਾਲ ਲੈ ਕੇ ਹੁਣ ਜਾਣ ਲੱਗੇ ਹੈ। ਫਿਰ ਉਸ ਤੋਂ ਬਾਅਦ ਉਹਨੇ ਥੋੜ੍ਹੀ ਦੇਰ ਬਾਅਦ ਹੀ ਉਹਨਾਂ ਦਾ ਮੈਸੇਜ ਆ ਗਿਆ ਕਿ ਹੀ is no more. ਬਸ ਉਸ ਤੋਂ ਬਾਅਦ ਤੇ ਕੋਈ ਉਹਨਾਂ ਨਾਲ ਗੱਲ ਮੇਰੀ ਹੋਈ ਨਹੀਂ।
ਮੈਂ ਕਿਰਪਾਲ ਸਿੰਘ ਜਗਾਧਰੀ ਵਰਕਸ਼ਾਪ ਤਿਲਕ ਨਗਰ ਤੋਂ ਬੋਲ ਰਿਹਾ ਜੀ। ਗੁਰਜੀਤ ਸਿੰਘ ਮੇਰਾ ਜਵਾਈ ਸੀਗਾ ਜੀ, ਉੱਥੇ ਅਚਾਨਕ ਹੋ ਗਿਆ ਜੀ। ਸਾਨੂੰ ਉਹਦੀ ਹੈਲਪ ਲਈ ਤੁਹਾਡੀ ਬਹੁਤ ਜ਼ਰੂਰਤ ਹੈ। ਨਾਲੇ ਜਿੰਨੀ ਵੀ ਸਭਾ ਹੈਗੀਆਂ ਉੱਥੇ ਜੀ, ਜਾਂ ਸਾਡੇ ਗੌਰਮੈਂਟ ਪੰਜਾਬ ਸਰਕਾਰ ਜੇ ਉਹਨਾਂ ਦੀ ਸਰਕਾਰ ਵਿੱਚ ਸਾਡੀ ਮਦਦ ਕੀਤੀ ਜਾਏ, ਸਾਡੇ ਜੀ ਡੈੱਡ ਬੋਡੀ ਲਿਆਉਣ 'ਚ ਸਾਡੀ ਮਦਦ ਕੀਤੀ ਜਾਏ। ਜਿਹੜਾ ਉਹਦਾ ਬਿਜ਼ਨਸ ਸੀਗਾ, ਉਹਦਾ ਸਮਾਨ ਵਗੈਰਾ ਜੋ ਵੀ ਸੀਗਾ, ਬੀਮਾ ਵਗੈਰਾ ਕਲੇਮ, ਉਹ ਸਾਨੂੰ ਦਿਆ ਜਾਵੇ। ਇਸ ਪਰਿਵਾਰ ਲਈ ਹੁਣ ਅੱਗੇ ਪਿੱਛੇ ਕੋਈ ਨਹੀਂ ਜੀ, ਉਹਨਾਂ ਦਾ ਇਕੱਲਾ ਬੱਚਾ ਸੀਗਾ ਤੇ ਉਹਨਾਂ ਦੀ ਮਦਦ ਕਰਨੀ ਤੇ ਸਾਡੇ ਜਿੰਨੇ ਵੀ ਉੱਥੇ ਦੇ ਹੈਗੇ NRI।